ਗਿਰਜਾਘਰ ਚੌਕ ਤੱਕ ਆਏ, ਤੁਹਾਡਾ ਸ਼ਾਂਤੀਪੂਰਵਕ ਇੱਥੋਂ ਆਇਆ, ਸ਼ਾਂਤੀਪੂਰਵਕ ਸੰਪੰਨ ਹੋ ਜਾਣਾ, ਠੀਕ ਹੈ ਜੀ। ਹੁਣ ਜੇ ਆਪਾਂ ਉਹ ਆਉਂਦੇ ਆਉਂਦੇ ਜੇ ਵਿੱਚ ਕੋਈ ਨਾ ਕੋਈ ਸ਼ਰਾਰਤ ਕਰ ਦਿੰਦਾ, ਪਰਮਾਤਮਾ ਨਾ ਕਰੇ, ਤੇ ਕਿਹਨੇ ਭੁਗਤਣੀ ਫਿਰ? ਇਹ ਇਹ ਕਾਨੂੰਨ ਉੱਧਰ ਲਾਗੂ ਹੋਣਾ, ਇਹ ਕਾਨੂੰਨ ਉੱਧਰ ਲਾਗੂ ਹੋਣਾ। ਇਹ ਆਪਣੇ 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 ਆਪਣੀ ਜਿਹੜੀ ਯਾਤਰਾ ਉਹ ਲੈ ਕੇ ਆਉਣਗੇ, ਸ਼ੋਭਾ ਯਾਤਰਾ ਜਿਹੜੇ ਲੱਖ ਦਾਤਾ ਪੀਰ, ਉਹਦੇ ਵਿੱਚ ਆਪਣੇ ਜਿੰਨੇ ਵੀ ਉਹਨਾਂ ਦੇ ਅਨੁਯਾਈ ਨੇ, ਉਹਨਾਂ ਨੂੰ ਉਹ ਦੱਸ ਕੇ ਡਾਇਰੈਕਸ਼ਨ ਦੇ ਕੇ ਲੈ ਕੇ ਆਉਣਗੇ, ਕਿਉਂਕਿ ਉਹਨਾਂ ਦਾ ਕਹਿਣਾ ਉਹਨਾਂ ਨੇ ਮੰਨਣਾ ਹੈ। ਜੇ ਉਹਦੇ ਵਿੱਚ ਫਿਰ ਵੀ ਕੋਈ ਸ਼ਰਾਰਤ ਕਰਦਾ ਹੈ ਤੇ ਫਿਰ ਡਿਪਟੀ ਤੇ ਡੀਐਸਪੀ ਸਾਹਿਬ ਵੀ ਦੱਸ
ਇਹ ਪਰਚਾ ਦਰਜ ਹੋਊਗਾ ਜੀ ਉਹਨਾਂ ਤੇ। ਇੱਕ ਬੇਨਤੀ ਹੋਰ ਲਾਈ ਗਈ ਸੀ ਸਾਡੇ ਵੱਲੋਂ, ਪ੍ਰਭੂ ਸ੍ਰੀ ਰਾਮਲੀਲਾ ਗਰਾਊਂਡ ਪੁਰਾਤਨ ਧਰਮ ਦੀ ਗਰਾਊਂਡ ਹੈ, ਉਸ ਗਰਾਊਂਡ ਦੇ ਅੰਦਰ ਵੀ ਪਰਮਿਸ਼ਨ ਨਾ ਦਿੱਤੀ ਜਾਵੇ।
ਉਹ ਪਰਮਿਸ਼ਨ ਅਸੀਂ ਨਹੀਂ, ਉਹ ਰਾਮਲੀਲਾ ਕਮੇਟੀ ਨੇ ਦੇਣੀ ਹੈ।
ਉਹ ਕਰਤੀ ਉਹਨਾਂ ਰੱਦ ਕਰਤੀ ਜੀ, ਧਮਕਾ ਰਹੇ ਜੀ, ਉਹਨਾਂ ਨੂੰ ਵੀ ਧਮਕਾਇਆ ਜਾ ਰਿਹਾ ਵਾਰ।
ਰੱਦ ਕਰ ਦਿੱਤੀ ਹੋਈ ਹੈ।
ਕੋਈ ਪ੍ਰੋਬਲਮ ਨਹੀਂ, ਉਹ ਆਪੇ ਫਿਰ ਉਹ ਆਪਣੇ ਪ੍ਰੋਵੀਜ਼ਨ ਉਹ ਸਾਨੂੰ ਰੂਟ ਦੇਣਗੇ, ਉਸ ਰੂਟ ਮੁਤਾਬਕ ਅਸੀਂ ਪਰਮਿਸ਼ਨ ਤਾਂ ਦੇਣੀ।
ਮੈਂ ਇੱਕ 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 ਮਿੰਟ ਭਾਈ, ਮੈਂ ਕਲੀਅਰ ਕਰ ਦਿੰਦਾ। ਰਾਮਲੀਲਾ ਕਮੇਟੀ ਨੇ ਰੱਦ ਕਰਤੀ ਸੀ। ਉਹ ਲੈਟਰ ਜਿਹੜੀ ਅਸੀਂ ਦਿੱਤੀ, ਉਹਦੇ ਨਾਲ ਅਸੀਂ ਨੱਥੀ ਕਰਕੇ ਥਾਣੇ ਦੀ ਵੀ ਔਰ ਰਾਮਲੀਲਾ ਦੀ ਵੀ ਅਸੀਂ ਦਿੱਤੀ ਹੈ, ਜਿਹੜੀ ਉੱਥੇ ਤੁਹਾਡੇ ਕੋਲ ਪਹੁੰਚੀ ਹੋਈ। ਰਾਮਲੀਲਾ ਨੇ ਰੱਦ ਕਰਤੀ ਹੈ, ਉਹਦੀ ਜੇ ਕਾਪੀ ਚਾਹੀਦੀ ਹੋਵੇ ਉਹ ਮਿਲ
ਜਿਹੜੀ ਵੀ ਉਹ ਪਰਮਿਸ਼ਨ ਲਿਖ ਕੇ ਸਾਨੂੰ ਦੇ ਰਹੇ ਆ।